ਗੁਰੂ ਰੂਪੀ ਸਾਧ ਸੰਗਤ ਜੀ, ਇਹ ਪਵਿੱਤਰ ਜੋੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਸਾਹਿਬ ਕੌਰ ਦੇ ਨੇ, ਜਿਹੜੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਆ, ਉਹਨਾਂ ਦੇ ਪਾਸ ਸੀ। ਉਹਨਾਂ ਨੇ ਕੱਲ੍ਹ ਅਰਦਾਸ ਕਰਕੇ ਗੁਰੂ ਸਾਹਿਬ ਜੀ ਦੇ ਇਹ ਪਾਵਨ ਜੋੜਾ ਸਾਹਿਬਾਨ ਜੋ ਨੇ, ਉਹ ਦਿੱਲੀ ਕਮੇਟੀ ਨੂੰ ਸੌਂਪੇ ਨੇ। ਇਹਨਾਂ ਜੋੜਿਆਂ ਦੇ ਦਰਸ਼ਨਾਂ ਦੀ ਇੱਕ ਯਾਤਰਾ ਕੱਢੀ ਜਾ ਰਹੀ ਆ, ਜੋੜੇ ਦਰਸ਼ਨ ਯਾਤਰਾ, ਜਿਹੜੀ ਕਿ ਦਿੱਲੀ ਤੋਂ ਪਟਨਾ ਸਾਹਿਬ ਤੱਕ ਪਹੁੰਚੇਗੀ। ਇਹਦੇ ਵੱਖ-ਵੱਖ ਜਗ੍ਹਾ 'ਤੇ ਪੜਾਅ ਹੋਣਗੇ ਅਤੇ ਸੰਗਤਾਂ ਇਸ ਦੇ ਦਰਸ਼ਨ ਦਿਦਾਰੇ ਕਰਕੇ ਨਿਹਾਲ ਹੋਣਗੀਆਂ। ਇਸ ਬਾਰੇ ਹਰਦੀਪ ਸਿੰਘ ਪੁਰੀ ਨੇ ਦੱਸਿਆ ਕਿ ਕਿੱਦਾਂ ਇਹਨਾਂ ਕੋਲ ਉਹ ਪਿਤਾ ਪੁਰਖੀ ਇਹਨਾਂ ਦੇ ਵੱਡੇ ਵਡੇਰਿਆਂ ਨੂੰ ਇਹ ਕਿਰਪਾ ਬਖਸ਼ਿਸ਼ ਮਿਲੀ ਅਤੇ ਇਹ ਉਦੋਂ ਤੋਂ ਸੰਭਾਲ ਕਰਦੇ ਆ ਰਹੇ ਨੇ ਅਤੇ ਹੁਣ ਇਹਨਾਂ ਨੇ ਫੈਸਲਾ ਕੀਤਾ ਕਿ ਜੋੜੇ ਸਾਹਿਬ ਇਹ ਗੁਰੂ ਘਰ ਨੂੰ ਅਰਪਣ ਕੀਤੇ ਜਾਣ। ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੇ ਵਿੱਚੋਂ ਇਹ ਜਦੋਂ ਇਹਨਾਂ ਦੇ ਵੱਡੇ ਵਡੇਰੇ ਆਏ, ਉਦੋਂ ਦੇ ਇਹ ਗੁਰੂ ਸਾਹਿਬ ਦੇ ਪਵਿੱਤਰ ਜੋੜੇ ਲਿਆਂਦੇ ਗਏ। ਪੁਰੀ ਨੇ ਪਿਛਲੇ ਦਿਨੀਂ ਇਹਨਾਂ ਦਾ ਇੱਕ ਕਾਰਬਨ ਟੈਸਟ ਕਰਾਇਆ ਸੀ ਕਿ ਕੀ ਇਹਨਾਂ ਦੀ ਜਿਹੜਾ ਮਾਨਤਾ ਉਹ ਸਹੀ ਆ, ਅਤੇ ਉਹਨਾਂ ਨੇ ਦੱਸਿਆ ਵੀ ਉਹ ਜਿਹੜੇ ਕਾਰਬਨ ਟੈਸਟ ਆ ਅਤੇ ਇਤਿਹਾਸਕਾਰਾਂ ਦੀ ਖੋਜ ਮੁਤਾਬਕ ਉਹ ਸਹੀ ਪਾਏ ਗਏ। ਇਹ ਨੇ ਜੀ ਪਵਿੱਤਰ ਜੋੜਾ ਸਾਹਿਬਾਨ। ਇਹਨਾਂ ਦੇ ਦਰਸ਼ਨ ਦਿਦਾਰੇ ਕਰਨ ਲਈ ਇਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਟਵੀਟ ਕਰ ਰਹੇ ਨੇ ਕਿ ਇਹਨਾਂ ਪਵਿੱਤਰ ਜੋੜਿਆਂ ਦੀ ਜੋ ਯਾਤਰਾ ਹੈ, ਸਭ ਨੂੰ ਉਸਦੇ ਦਰਸ਼ਨ ਕਰਨੇ ਚਾਹੀਦੇ ਹਨ। ਅਤੇ ਪੁਰੀ ਨੇ ਕਿਹਾ ਕਿ ਸਾਡੇ ਵੱਡੇ ਭਾਗ ਹਨ ਕਿ ਸਾਡੇ ਵੱਡੇ ਵਡੇਰਿਆਂ ਨੇ ਇਹ ਦੁਰਲੱਭ ਚੀਜ਼ਾਂ ਮਿਲੀਆਂ ਸਨ ਅਤੇ ਹੁਣ ਇਹ ਅਸੀਂ ਸੰਗਤ ਨੂੰ ਅਰਪਣ ਕਰ ਰਹੇ ਹਾਂ। ਸੋ ਸਾਧ ਸੰਗਤ ਜੀ, ਇਹ ਨੇ ਦਰਸ਼ਨ। ਗੁਰੂ ਰੂਪੀ ਸਾਧ ਸੰਗਤ ਜੀ, ਇਹ ਪਵਿੱਤਰ ਜੋੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ।